ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ ਤੇ ਟੌਪ ਬਰੀਡ ਆ ਗਈ ਬਾਈ। ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਨਾ, ਪਿੰਡ ਸੈਦੋ ਤੋਂ ਬਣਾ ਰਹੇ ਆ। ਤੇ ਆਜੋ ਆਪਾਂ ਬਾਕੀ ਦੀ ਗੱਲਬਾਤ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਪੂਰੇ ਵਧੀਆ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਜੀ।
ਕਿਵੇਂ ਚੱਲਦਾ ਬਾਈ ਕੰਮ ਕਰ?
ਪੂਰਾ ਵਧੀਆ ਚੱਲਦਾ ਜੀ, ਬਾਬੇ ਗੰਗਾ ਰਾਮ ਦੀ ਕਿਰਪਾ ਨਾਲ ਜੀ।
ਠੀਕ ਆ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਹੂੰ ਨੇੜੇ ਪਿੰਡ ਬਾਈ?
ਨੇੜੇ ਮਧੇ ਵੀ ਨੇੜੇ ਆ, ਆਦਮਪੁਰਾ ਵੀ ਨੇੜੇ ਆ, ਸਲਾਤਪੁਰਾ ਵੀ, ਇੱਧਰ ਤਲਵੰਡੀ ਅਲਕੜੇ ਵੀ ਨੇੜੇ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੱਬੇ ਪੰਜ ਪੈਂਹਠ ਅਠਾਨਵੇਂ ਤਿੰਨ ਚੌਂਹਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਪਲੂਣ ਸੂੰਦੀ ਹੈ ਵੀਰੇ।
ਪਲੂਣ ਸੂੰਦੀ ਹੈ ਤੇ ਫੁੱਲ ਵੱਡੀ ਆ ਗਈ ਹੈ ਨਾ?
ਹਾਂਜੀ। ਫੁੱਲ ਵੱਡੀ ਹੈ ਵੀਰੇ, ਕੋਈ ਲੇਖਾ ਨਹੀਂ ਬੱਚੇ ਦਾ ਹਨਾ।
ਹੂੰ ਸਹੀ ਗੱਲ ਆ।
ਠੰਡੀ ਸੀਲ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਜੇ?
ਇੱਕ ਹਫ਼ਤਾ ਲੈ ਜੂ ਬਾਈ।
ਇੱਕ ਹਫ਼ਤੇ ਦੀ ਕੱਚੀ।
ਹਾਂ ਹਾਂ, ਠੰਡੀ ਸੀਲ।
ਤੇ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਦਾ ਵੀਰੇ ਹੁਣ ਜੇ ਅਗਲਾ ਅੱਗੇ ਸੇਵਾ ਕਰੂ, ਚਾਹੇ ਚਾਲੀ ਲੀਟਰ ਚੋਲੇ, ਤੀਹ ਬੱਤੀ ਤੋਂ ਸਟਾਰਟਿੰਗ ਕਰਨੀ ਹੈ ਬੱਸੀ ਨੇ।
ਹੂੰ ਸਹੀ ਗੱਲ ਆ। ਬਾਕੀ ਕੱਦ ਕਾਠ ਬਹੁਤ ਆ ਹਨਾ।
ਕੱਦ ਕਾਠ ਦੇਖ ਲਓ, ਅੱਜ ਉਹਦੇ ਨਾਲ ਅੱਜ ਬਈ ਖੜਾ ਆ। ਕੱਦ ਦੇਖ ਲਓ ਬੱਸੀ ਦਾ, ਆ ਬਾਈ ਵੀ ਖੜਾ ਹੈਗਾ।
ਹੂੰ ਸਹੀ ਗੱਲ ਆ ਲੈ।
ਇਹ ਆਪਣਾ ਭਣੋਈਆ ਆ, ਡੀਸੀ ਆ ਬਾਈ ਦਾ ਨਾਂ, ਰਾਜ ਡੀਸੀ।
ਠੀਕ ਹੈ ਬਾਈ। ਸਹੀ ਗੱਲ ਆ ਬਾਈ, ਕੱਦ ਕਾਠ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ
ਬਾਕੀ ਲੇਵਾ ਦੇਖੋ ਯਾਰ, ਬਹੁਤ ਸੋਹਣਾ ਤਿਆਰ ਕਰਦੀ ਹੁੰਦੀ ਹੈ ਨਾ।
ਹਾਂਜੀ, ਲੇਵਾ।
ਕੀ ਬਾਤ ਆ ਲੈ। ਠੰਡੀ ਸੀਲ ਦੇਖੋ, ਜਿਵੇਂ ਬਾਈ ਇੱਧਰਲੇ ਪਾਸੇ ਵੀ ਹੱਥ ਲਾਈ ਜਾਂਦਾ, ਉਧਰਾਂ ਵੀ ਕੋਈ ਚੱਕਰ ਹੀ ਨਹੀਂ।
ਹਾਂ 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 ਹਾਂ, ਸੌਂਕ ਹੀ ਆ ਬਸ ਸਾਨੂੰ ਜੀ ਚੀਜ਼ਾਂ ਰੱਖਣ ਦਾ ਬਾਈ ਨੂੰ ਵੀ।
ਹੂੰ ਸਹੀ ਗੱਲ ਆ। ਠੀਕ ਆ।
ਹਾਂਜੀ,
ਤੇ ਬਾਕੀ ਲੇਵਾ ਦੇਖੋ ਬਾਈ, ਬਹੁਤ ਸੋਹਣਾ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਹੈ ਨਾ, ਬਹੁਤ ਚੰਗਾ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਵਾ। ਹਜੇ ਤਾਂ ਕੋਈ ਤਿਆਰੀ ਵਾਲੀ ਚੰਗੀ ਹੈ ਨਹੀਂ ਹਨਾ।
ਮੈਂ ਕਹਿੰਦਾ ਜੀ ਦਸ ਦਿਨ ਪਏ ਆ ਹਜੇ ਬੱਸੀ ਦੇ ਵੀਰੇ।
ਹੂੰ ਸਹੀ ਗੱਲ ਆ।
ਲੈ ਠੰਡੀ ਸੀਲ ਜਿਵੇਂ ਮਰਜੀ ਆਏ ਤਾਂ ਹੈ ਹੀ ਨਹੀਂ ਵੀਰੇ ਵੀ ਕਿਸੇ ਪਾਸਿਓਂ ਕਰਨਾ, ਦੋਨੇ ਪਾਸੇ ਬਹਿ ਜਾਣ, ਨੇੜੇ ਹੋ ਕੇ ਦਿਖਾ ਦਿਓ।
ਕੀ ਬਾਤ ਆ ਨਾ। ਹੂੰ ਸਹੀ ਗੱਲ ਆ ਲੈ। ਤੇ ਸਾਰੀਆਂ ਬਲਟਲਾਂ ਕੱਢਣੀਆਂ ਤੇ ਫੇਰ ਜਾ ਕੇ ਬਾਈ ਕਰਮ ਵਾਲੇ ਨੇ ਸੂਣਾ ਗਾ।
ਥਣ ਥੁਣ ਤਾਂ ਬੜਾ ਚੰਗਾ।
ਬਹੁਤ ਸੋਹਣਾ ਥਣ ਲੱਗਿਆ ਵਾ ਲੈ। ਕੁਆਲਿਟੀ ਚੈੱਕ ਕਰੋ ਥਣਾਂ ਦੀ, ਬਹੁਤ ਚੰਗਾ ਥਣ ਹੈਗਾ ਕਿ ਨਹੀਂ।
ਹਾਂਜੀ,
ਬਾਕੀ ਕੱਦ ਕਾਠ ਵਾਲੀ, ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜਾਂ ਬੱਚੇ ਹੀ ਆ ਗਿਆ ਕਿ ਨਹੀਂ ਇੱਕ ਤਰ੍ਹਾਂ ਦਾ।
ਬੱਚਾ ਜੀ, ਬੱਚਾ ਜੀ
ਹੂੰ ਖੋਲਿਓ ਬਾਈ।
ਤੋਰ ਦਿੰਦੇ ਜੀ,
ਬਾਕੀ ਚਮਕ ਚਮਕ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗੀ ਆ ਗਈ।
ਖੜ ਜਾਓ। ਚਮਕ ਫੇਸ ਹਨਾ ਬੱਸੀ ਦੀ ਦੇਖ ਲਓ,
ਹੂੰ ਸਹੀ ਗੱਲ ਆ ਲੈ, ਫੇਸ ਬੜਾ ਪਿਆਰਾ ਆ ਗਿਆ ਨਾ।
ਤਿਲਕਣਾ ਥੋੜੀ ਜੀ। ਇਧਰਲੇ ਪਾਸੇ ਆ ਜਾਓ।
ਕੋਈ ਗੱਲ ਨਹੀਂ, ਤੋੜ ਦੋ, ਇੱਧਰ ਨੂੰ ਤੋੜ ਲਾ ਬਾਈ।
ਆਇਆ ਪੁੱਤ, ਆ ਜਾ, ਆ ਜਾ, ਆ ਜਾ।
ਬਾਕੀ ਲੈ ਫੇਸ ਫੂਸ ਚੈੱਕ ਕਰ ਸਕਦੇ ਹੋ ਬਾਈ, ਕੰਨ ਚੈੱਕ ਕਰ ਸਕਦੇ ਹੋ, ਛੋਟਾ ਛੋਟਾ ਕੰਨ ਆ।
ਲੈ ਤੋਰ ਖੁਸ਼ੀ ਫੜ ਕੇ ਮੈਥੋਂ ਜਾ ਕੇ ਦੇ, ਮੂੰਹ ਚੱਕ ਕੇ ਤੋਰ ਦੇ।
ਬੋਦੀ ਬਾਦੀ ਨਾ ਇਹ ਗੱਲ ਕਰੀਏ, ਬਹੁਤ ਕਮਾਲ ਦੀ ਆ, ਤੋਰ ਲੈ ਇਹਨੂੰ। ਬਾਕੀ ਪ੍ਰਿੰਟ ਦੀ ਗੱਲ ਕਰੀਏ, ਰੰਗ ਰੂਪ ਦੀ ਗੱਲ ਕਰੀਏ, ਬਹੁਤ ਸੋਹਣਾ ਗਾ। ਹਜੇ ਤਾਂ ਬਾਈ ਐ ਮੰਨ ਲਓ ਵੀ ਕੱਲੀ ਕੱਚੀ ਕੱਚੀ ਆ, ਜਦੋਂ ਹੋਵੇ ਤਿਆਰ।
ਬਾਈ ਹਜੇ ਤਾਂ ਸਟਾਰਟਿੰਗ ਕੀਤੀ ਆ ਬੱਸੀ ਨੇ।
ਹੂੰ ਸਹੀ ਗੱਲ ਆ, ਸਟਾਰਟਿੰਗ ਕੀਤੀ ਆ।
ਤੇ ਮੁੱਲ ਬਾਈ ਅੱਗੇ ਵੀ ਜਾਇਜ਼ ਹੁੰਦਾ ਤੇ ਮੁੱਲ ਅੱਜ ਵੀ ਦੱਸ ਦਿਓ ਕੀ ਰਹੂਗਾ, ਤੇ ਮੁੱਲ ਜਾਇਜ਼ ਹੀ ਹੋ।
ਬਾਈ ਮੁੱਲ ਫੋਨ ਤੇ ਕਰ ਦਾਂਗੇ ਵੀਰੇ, ਜਾਇਜ਼ ਕਰਾਂਗੇ ਮੁੱਲ ਵੀਰੇ, ਦੇਣ ਵਾਲਾ ਕਰਾਂਗੇ।
ਠੀਕ ਹੈ, ਮੂੰਹੋਂ ਸੇ ਦੰਦਾ।
ਛੇ ਦੰਦ ਆ ਬਾਈ ਮੂੰਹੋਂ, ਛਿੱਗੀ ਆ ਵੀ ਚਾਰ ਕਹਿ ਦਈਏ, ਆ ਕੇ ਬੰਦਾ ਕਹੇ ਵੀ ਯਾਰ ਤੁਸੀਂ ਝੂਠ ਬੋਲਿਆ ਹਨਾ।
ਹੂੰ,
ਛੇ ਦੰਦ ਆ, ਮੂੰਹ ਪੱਟ ਕੇ ਦਿਖਾ ਦਿੰਦੇ ਆ।
ਠੀਕ ਹੈ ਬਾਈ।
ਐਵੇਂ ਲੋਕ ਝੂਠ ਬੋਲ ਦਿੰਦੇ ਆ, ਚਾਰ ਆ ਜੀ ਦੋ ਆ, ਛੇ ਦੰਦ ਆ ਬਾਈ।
ਹੂੰ, ਸਹੀ ਗੱਲ ਹੈ ਬਾਈ, ਲੈ ਚੈੱਕ ਕਰ ਸਕਦੇ ਹੋ।
ਇਸ ਗੱਲ 'ਚ ਕਮੀ ਪੇਸ਼ੀ ਨਹੀਂ ਕੋਈ ਵੀ ਹੋਊ ਬਾਈ।
ਬਾਕੀ ਚਮਕ ਚਮਕ ਬਹੁਤ ਆ ਹਨਾ।
ਬਹੁਤ ਜ਼ਿਆਦਾ ਦੇਖ ਲੈ, ਸਮਾਰ ਕੇ ਦੇਖ ਲਓ।
ਹੂੰ, ਸਹੀ ਗੱਲ ਆ, ਸਾਨਾ ਵਰਗੀ ਪਈ ਆ, ਇੰਨੀ ਚੰਗੇ ਸਰੀਰ ਦਾ।
ਹਾਂ, ਲਿੱਸੀ ਦਾ ਵੀ ਨਹੀਂ ਹੈਗੀ, ਹੈਟ ਕੱਦ ਦੇਖ ਲੈ ਬੱਸੀ ਦਾ ਯਾਰ।
ਹੂੰ, ਸਹੀ ਗੱਲ ਆ। ਬਾਕੀ ਜਿਹੜਾ ਹਵਾਨਾ ਬਾਈ ਉਹ ਰਹੂਗਾ ਫਿਕਸ ਹੀ ਰੱਖਣਾ ਇਹਨੇ ਕਰਮਾਂ ਨੇ।
ਆਜਾ ਪੁੱਤ ਆਜਾ,
ਲਾਉਣ ਦੀ ਤਿਆਰੀ ਬਹੁਤ ਸੋਹਣੀ ਕਰੀ ਜਾਂਦੀ ਆ।
ਬਹੁਤ ਸੋਹਣੀ ਹੈ ਜੀ।
ਆਰਡਰ ਰਹੂਗਾ ਜਿਹੜਾ ਫੀਟਿੰਗ ਵਾਲਾ ਰਹੂਗਾ, ਇਹ ਨਹੀਂ ਹੋਊਗਾ ਟੁੱਟਮਾ ਹੋਊਗਾ, ਚਾਹੇ ਦਸ ਸੂਏ ਸੂਪੇ ਲਾਉਣੇ ਵਾਲੀ ਰਹਿਣਾ ਕਰਮ ਵਾਲੀ ਦੇ।
ਹਾਂਜੀ ਹਾਂ, ਆਜਾ ਪੁੱਤ ਆਜਾ, ਆਜਾ ਪੁੱਤ ਆਜਾ।
ਤੇ ਆਪਾਂ ਕੱਦ ਵੀ ਚੈੱਕ ਕਰਾਉਣਾ ਬਾਈ, ਕਿੰਨਾ ਕੱਦ ਆ ਤੁਹਾਡਾ?
ਕੱਦ ਦੇ ਬਰਾਬਰ ਖੜ ਕੇ ਕਰਾਉਣੇ ਵੀਰੇ। ਆਜਾ ਪੁੱਤ ਆਜਾ, ਉਰੇ ਆਜਾ ਪੁੱਤ।
ਹੂੰ, ਇੱਕ ਗੱਲ ਹੋਰ ਆ ਨਾ, ਜਿੱਥੇ ਮਰਜ਼ੀ ਰੋਕ ਲਾ ਉੱਥੇ ਹੀ ਰੋਕ।
ਉੱਥੇ ਹੀ ਖੜ ਜਾਣਾ ਬਾਈ ਬੱਚੇ ਨੇ।
ਹੂੰ, ਅਸਲ ਵਿੱਚ ਕੁਆਲਿਟੀ ਹੈ ਨਾ, ਕਿਆ ਬਾਤ।
ਹਾਂ ਹਾਂ, ਆਦੇ ਕੱਦ ਖੜੇ ਹੋ ਜੀ ਇੱਥੇ ਆ ਕੇ ਮਾੜਾ ਜਿਹਾ। ਤੇ ਬਾਈ ਖੜਦਾਗਾ, ਕੱਦ ਦਿਖਾਉਣੇ ਆਜੋ, ਖੜੋ ਇੱਥੇ ਬਾਈ, ਕੱਦ ਦਿਖਾਉਣਾ ਆਪਾਂ।
ਹੂੰ, ਠੀਕ ਹੈ,
ਆਹ ਦੇਖ ਲਓ ਕੱਦ, ਅਸੀਂ ਦੋਨੇ ਜਾਣੇ ਖੜੇ ਆ।
ਲੈ। ਹੂੰ, ਸਹੀ ਗੱਲ ਆ। ਨਹੀਂ ਇਹ ਨਹੀਂ ਹੁੰਦਾ ਵੀ ਅਗਲਾ ਇੱਕ ਪਾਸੇ ਖੜ ਗਿਆ, ਆਪਾਂ ਬਈ ਦੋਵੇਂ ਪਾਸੇ ਤੁਹਾਨੂੰ ਬੰਦੇ ਦਿਖਾ ਖੜਾਏ ਵੇ ਅੱਗੇ ਦਿਖਾ ਦਿੰਨੇ ਆ।
ਹਾਂ ਜੀ
ਕੱਦ ਚੈੱਕ ਕਰੋ ਲੈ।
ਹਾਂ, ਕੱਦ ਚੈੱਕ ਕਰੋ ਜੀ ਬੱਸੀ।
ਹੂੰ, ਤੁਹਾਡੇ ਨਾਲ ਥੋੜੀ ਥੋੜੀ ਛੋਟੀ ਆ ਹਨਾ।
ਹਾਂ ਜੀ ਹਾਂ, ਮੋਢੇ ਜਿੱਡੀ ਬੱਸੀ।
ਸਹੀ ਗੱਲ,
ਬਾਹਲਾ ਤਾਂ ਨਹੀਂ ਤੈਨੂੰ ਕਹਿੰਦਾ ਵੀਰੇ, ਪੈਂਤੀ ਦਾ ਬੱਸੀ ਦੁੱਧ ਆਰਾਮ ਨਾਲ ਹੀ ਕੱਢੀ ਜਾਣਾ ਠੰਡਾ।
ਠੀਕ ਹੈ।
ਹਾਂ, ਚਮਕ ਵਾਲੀ ਆ।
ਬਾਕੀ ਚਮਕ ਵਾਲੀ ਆ ਹਨਾ, ਵੀ ਪਲੀ ਵੀ ਆ ਪੂਰੀ।
ਲੈ ਜਿਵੇਂ ਮਰਜੀ ਯਾਰ ਬਹਿ ਕੇ ਬਾਈ, ਲੈ ਜਿਵੇਂ ਮਰਜੀ ਆ ਦੋਨੇ ਇਧਰੋਂ ਬਹਿ ਜਾ।
ਹੂੰ ਹੂੰ, ਸਹੀ ਗੱਲ ਆ, ਕੋਈ ਕਰਮਾਂ ਨੂੰ ਦਿੱਕਤ ਹੀ ਨਹੀਂ। ਬਾਕੀ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੀ ਹੋਊਗਾ ਤੇ ਮੁੱਲ ਰਹੂਗਾ ਫੋਨ ਤੇ, ਬਾਕੀ ਮੁੱਲ ਵੈਟ ਦੇ ਹਿਸਾਬ ਦਾ ਕਿ ਨਹੀਂ।
ਹਾਂ ਜੀ, ਬਸ ਬੈਠ ਦੇ ਹਿਸਾਬ ਨਾਲ ਬਾਈ
ਹੂੰ, ਸਹੀ ਗੱਲ ਹੈ। ਖੜਨੀ ਖੁੜਨੀ ਦੇਖੋ ਬਾਈ, ਬਰੀਡ ਦੇਖੋ, ਐਚ ਐਫ ਬਰੀਡ ਆ ਗਈ ਪਿਓਰ ਕਰਮ ਵਾਲੀ, ਬਹੁਤ ਸੋਹਣਾ ਫੇਸ ਹੈ। ਜੇ ਗੱਲ ਕਰੀਏ ਕੁਆਲਿਟੀ ਇੱਕ ਨੰਬਰ ਆ ਗਈ।
ਇੱਕ ਨੰਬਰ ਆ ਵੀਰੇ।
ਹੂੰ, ਤੇ ਮੁੱਲ।
ਹੁਣ ਬਾਹਲੇ ਸਿਫਤਾਂ ਕਰਦੇ ਆ, ਅਗਲਾ ਕਹਿੰਦਾ ਆਪਦੀ ਚੀਜ਼ ਦੀਆਂ ਸਿਫਤਾਂ ਕਰੀ ਜਾਂਦੇ ਆ ਬੱਚੇ ਦੀਆਂ ਹਨਾ।
ਹੂੰ, ਸਹੀ ਗੱਲ ਆ। ਤੇ ਲੇਵਾ ਜਿਹੜਾ ਬਹੁਤ ਸੋਹਣਾ ਬਾਈ ਪੰਡ ਵਾਲਾ ਤਿਆਰ ਕਰਦੀ ਆਉਂਦੀ ਹੈ, ਜਿੰਨਾ ਮਗਰ ਨੂੰ ਰਹੂਗਾ ਉਨਾ ਹੀ ਲੇਵਾ ਮੂਹਰ ਨੂੰ ਰਹਿਣਾ, ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਆਉਂਦੀ ਹੈ।
ਸੋਹਣਾ ਲੇਵਾ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਮੰਨ ਕੇ ਚੱਲੋ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।